ਦੇਖੋ, ਜਿਹੜਾ ਸਰਕਾਰ ਨੇ 50 ਰੁਪਏ ਸਿਲੰਡਰ ਦਾ ਵਧਾਇਆ, ਇਹ ਇੱਕ ਮਿਡਲ ਕਲਾਸ ਤੇ ਲੋ ਮਿਡਲ ਕਲਾਸ ਦੇ ਉੱਤੇ ਬਹੁਤ ਤਗੜਾ ਬੋਝ ਪਾਇਆ ਵਾ। ਇਹਦੇ ਨਾਲ ਉਹਨਾਂ ਦੀ ਰਸੋਈ ਦਾ ਬਜਟ ਸਾਰਾ ਵਿਗੜ ਜਾਂਦਾ ਜੀ ਇਹ ਵਾਲਾ। ਇਹਨਾਂ ਨਾਲ ਇਹ ਹੁੰਦਾ ਵੀ ਸਿਲੰਡਰ ਮਹਿੰਗਾ, ਉਹਦੇ ਨਾਲ ਹੋਰ ਚੀਜ਼ਾਂ ਵੀ ਮਹਿੰਗੀਆਂ ਹੁੰਦੀਆਂ ਵਾ, ਜਿਹਨਾਂ ਨਾਲ ਜਿਹੜਾ ਰਸੋਈ ਦਾ ਬਜਟ ਆ ਸਾਰਾ ਹਿੱਲ ਜਾਂਦਾ ਜੀ ਸਾਰਾ।
ਸਰ।
ਦੇਖੋ, ਜਿਹੜੇ ਮੋਸਟਲੀ ਜਿਹੜੇ ਰੇਹੜੀਆਂ ਵਾਲੇ ਆ ਜਾਂ ਕਈ ਕਈ ਹਲਵਾਈ ਆ, ਸਾਰੇ ਦਾ ਨਹੀਂ ਪਰ ਕੁਝ ਹਲਵਾਈ ਇਹੋ ਜਿਹੇ ਹੈਗੇ ਜਿਹੜੇ ਘਰੇਲੂ ਸਿਲੰਡਰ ਜਿਹੜਾ ਯੂਜ਼ ਕਰਦੇ ਆ, ਉਹਨਾਂ ਨੂੰ ਕਮਰਸ਼ੀਅਲ ਸਿਲੰਡਰ ਹੀ ਯੂਜ਼ ਕਰਨੇ ਚਾਹੀਦੇ ਆ, ਤਾਂ ਕਿ ਘਰੇਲੂ ਸਿਲੰਡਰ ਜਿਹੜਾ ਵਾ ਕੀ ਕਹਿੰਦੇ ਆ, ਬੋਝ ਘੱਟ ਪਵੇ ਤੇ ਸਾਨੂੰ ਜਿਹੜਾ ਸਿਲੰਡਰ ਸਸਤਾ ਮਿਲ ਸਕੇ ਜੀ।
ਤੇ ਸਰ?
ਸਰ, ਮੇਰੇ ਧਿਆਨ 'ਚ ਨਹੀਂ ਆਇਆ ਜੀ ਕਦੀ ਰੇਡ ਹੋਈ ਆ, ਪਰ ਅਸੀਂ ਸੰਬੰਧਿਤ ਵਿਭਾਗ ਤੋਂ ਮੰਗ ਕਰਦੇ ਆ ਕਿ ਕਿਰਪਾ ਕਰਕੇ ਇਹਦੇ ਵੱਲ ਧਿਆਨ ਦਿੱਤਾ ਜਾਵੇ। ਜਿਹੜੇ ਦੁਕਾਨਦਾਰ ਜਿਹੜੇ ਕਮਰਸ਼ੀਅਲ ਸਿਲੰਡਰ ਜਿਹਨਾਂ ਦਾ ਯੂਜ਼ ਕਰਨਾ ਬਣਦਾ ਵਾ, ਉਹ ਨਹੀਂ ਕਰਦੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ।
ਤੇ ਸਰ, ਤੁਹਾਡਾ ਨਾਮ?
ਬਾਲਕ੍ਰਿਸ਼ਨ ਸ਼ਰਮਾ।
ਸਰ, ਕਿਹੜੀ ਏਜੰਸੀ ਹੈ?
ਤਰਨਤਾਰਨ gas service.
Sir, ਕਿਸ ਤਰ੍ਹਾਂ ਵਾ ਜਿਵੇਂ ਕਿ ਲੋਕਾਂ 'ਚ ਹਾਹਾਕਾਰ ਮਚ ਗਈ ਹੈ ਕਿ ਜਿਹੜਾ ਘਰੇਲੂ ਸਿਲੰਡਰ ਉਹ 50 ਰੁਪਏ ਮਹਿੰਗਾ ਹੋ ਗਿਆ ਵਾ, ਤੇ ਪਰ ਸਰ ਕੀ ਵੇਖਣ ਨੂੰ ਮਿਲਦਾ, ਹਲਵਾਈ, ਰੇਹੜੀਆਂ ਵਾਲੇ, ਇਹਨਾਂ ਨੂੰ ਕਿਹੜਾ ਸਿਲੰਡਰ ਯੂਜ਼ ਕਰਨਾ ਚਾਹੀਦਾ ਔਰ ਕਿਹੜਾ ਕਰ ਰਹੇ?
ਔਰ ਇਹਨਾਂ ਵਾਸਤੇ ਬਣੇ ਤੇ ਕਮਰਸ਼ੀਅਲ ਸਿਲੰਡਰ ਹੀ ਹੈ ਕਿ ਇਹੋ ਯੂਜ਼ ਕਰਨ ਸਿਰਫ, ਜਿਹੜੇ ਕਿ ਸਰਕਾਰ ਵੱਲੋਂ ਅਲਾਊਡ ਹੈ, ਪਰ ਇਹ ਯੂਜ਼ ਨਹੀਂ ਕਰ ਰਹੇ, ਬਹੁਤ ਘੱਟ ਯੂਜ਼ ਕਰ ਰਹੇ ਆ, ਤੇ ਚੰਦ ਦੁਕਾਨਦਾਰਾਂ ਨੂੰ ਛੱਡ ਕੇ ਬਾਕੀ ਸਭ ਡੋਮੈਸਟਿਕ ਯੂਜ਼ ਕਰਦੇ ਪਏ।
ਤੇ ਸਰ, ਇਹ ਗਲਤ ਹੈ?
ਤੇ ਹਾਂ, ਤੇ ਇਹਨਾਂ ਨੂੰ ਸਪਲਾਈ ਵੀ ਬਾਹਰੋਂ ਵੀ ਗੱਡੀਆਂ ਕੁਛ ਆ ਰਹੀਆਂ ਜਿਹੜੇ ਆ ਕੇ ਸਪਲਾਈਆਂ ਕਰਦੀਆਂ ਇਹਨਾਂ ਨੂੰ।
ਜੀ।
ਹਾਂ।
ਤੇ ਕੀ ਹੋਣਾ ਚਾਹੀਦਾ ਸਰ?
ਹੋਣਾ ਚਾਹੀਦਾ, ਇਹਨਾਂ ਤੇ ਨਕੇਲ ਕੱਸੀ ਜਾਣੀ ਚਾਹੀਦੀ ਹੈ, ਕੋਈ ਨਾ ਕੋਈ ਚੈਕਿੰਗ ਹੋਣੀ ਚਾਹੀਦੀ ਇਹਨਾਂ ਦੀ ਰੂਟੀਨ 'ਚ, ਜਿਹੜੀ ਮੰਥਲੀ ਕੋਈ ਨਾ ਕੋਈ ਟੀਮ ਆ ਕੇ ਇਹਨਾਂ ਚੈੱਕ ਕਰੇ ਵੀ ਇਹਨਾਂ ਤੋਂ ਕਿੱਥੋਂ ਗੈਸ ਆ ਰਹੀ ਹੈ।
ਤੇ ਸਰ, ਇਹ ਕਿੱਥੋਂ ਮਤਲਬ ਕਿ ਇਹ
ਚੈਕਿੰਗ ਇਹ ਆਪਣਾ ਡਿਪਾਰਟਮੈਂਟ ਫੂਡ ਸਪਲਾਈ ਦੇ ਅੰਡਰ ਹੀ ਆਉਂਦੇ ਆ, ਤੇ ਫੂਡ ਸਪਲਾਈ ਵਾਲੇ ਇਹਨਾਂ ਨੂੰ ਚੈੱਕ ਕਰ ਸਕਦੇ ਆ। ਤੇ ਉਹ ਹੁਣ ਮੇਰਾ ਖਿਆਲ ਕਾਫੀ ਦੇਰ ਤੋਂ ਇਹਨਾਂ ਦੀ ਚੈਕਿੰਗ ਨਹੀਂ ਪਈ ਹੋਈ। ਹਾਂ।
ਅਗਰ ਚੈਕਿੰਗ ਹੋ ਜੇ ਤੇ?
ਚੈਕਿੰਗ ਹੋਏ ਤੇ ਰੂਟੀਨ ਸਾਡੀ ਕਮਰਸ਼ੀਅਲ ਸੇਲ ਵਧੇਗੀ, ਸੇਲ ਵਧੇਗੀ। ਵੈਸੇ ਡੋਮੈਸਟਿਕ ਸਿਲੰਡਰ ਜਿਹੜਾ ਆਮ ਰੂਟੀਨ 'ਚ ਮਿਲਦਾ ਜਾਏ ਹਰ ਇੱਕ ਨੂੰ।
ਸਰ, ਉਹਦਾ ਹੁਣ ਰੇਟ ਕਿੰਨਾ ਹੋ ਗਿਆ?
ਰੇਟ ਅੱਜ ਦੇ ਨਵਾਂ ਰੇਟ ਜਿਹੜਾ ਉਹ ਹੈ 800 ਤੇ 93 ਰੁਪਏ।
93?
ਹਾਂਜੀ।
ਤੇ ਸਰ, ਜਿਹੜਾ ਦੂਸਰਾ ਸਿਲੰਡਰ?
ਦੂਸਰਾ ਤਕਰੀਬਨ 1800 ਸਮਥਿੰਗ ਹੈ ਹੁਣ, 1880 ਕਿ 90 ਰੁਪਏ, ਐਗਜ਼ੈਕਟ ਰੇਟ ਤੇ ਮੈਂ ਤੁਹਾਨੂੰ ਵੇਖ ਕੇ ਦੱਸ ਸਕਦਾ।
ਤੇ ਸਰ, ਇਹ ਜਿਹੜਾ ਡੋਮੈਸਟਿਕ ਸਿਲੰਡਰ ਵਾ ਉਹ ਕਿੰਨੇ ਕਿਲੋ ਦਾ ਹੁੰਦਾ?
ਇਹ 14 ਕਿਲੋ, 14.2।
ਤੇ ਕਮਰਸ਼ੀਅਲ?
ਕਮਰਸ਼ੀਅਲ 19 ਕਿਲੋ।
ਤੇ ਸਰ, ਜਿਹੜੇ ਹਲਵਾਈ, ਰੇਹੜੀਆਂ ਵਾਲੇ, ਇਹ ਫਿਰ ਕਿਉਂ ਨਹੀਂ ਲੈ ਰਹੇ? ਕਿ ਉਹਦੇ ਵਿੱਚ ਸਰਕਾਰ ਨੇ ਤੁਹਾਨੂੰ ਉਹ ਅਲਾਊਡ ਕੀਤਾ, ਇਹ ਨਹੀਂ ਕੀਤਾ?
ਬਿਲਕੁਲ ਨਹੀਂ ਕੀਤਾ ਇਹਨਾਂ ਨੂੰ। ਇਹ ਤੇ ਆਪਣੇ ਪਤਾ ਨਹੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਪੈਦਾ ਕਰਦੇ ਆ ਤੇ ਲਈ ਜਾ ਰਹੇ ਆ, ਬਾਕੀ ਅਲਾਊਡ ਕੋਈ ਨਹੀਂ ਹੈ ਕੰਪਨੀ ਦਾ।
ਸਰ, ਇੱਕ ਵੇਖਣ ਨੂੰ ਮਿਲਦਾ ਕਿ ਜਿਹੜੀਆਂ ਗੱਡੀਆਂ ਹੁੰਦੀਆਂ ਨੇ, ਕੁਝ ਗੈਸ ਜਿਹੜੀ ਚੱਲ ਰਹੀਆਂ ਵਾ, ਕਰਵਾਈਆਂ ਹੁੰਦੀਆਂ ਲੋਕਾਂ ਨੇ, ਕੀ ਸਰ ਇਹ ਦੁਕਾਨਦਾਰਾਂ ਦੇ ਕੋਲ ਜਾਂ ਗੈਸ ਭਰਾਉਂਦੇ ਨੇ, ਕੀ ਉਹ ਦੁਕਾਨਦਾਰ ਨੂੰ ਇਜਾਜ਼ਤ ਹੁੰਦੀ ਹੈ ਕਿ ਨਹੀਂ?
ਨਾ, ਬਿਲਕੁਲ ਇਜਾਜ਼ਤ ਨਹੀਂ ਹੈ, ਕੋਈ ਇਹਨਾਂ ਦਾ ਲਾਇਸੈਂਸ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗੀ, ਆਪਣੇ ਤੌਰ ਤੇ ਪ੍ਰਾਈਵੇਟ ਤੌਰ ਤੇ ਆਪਣਾ ਕੰਮ ਕਰ ਰਹੇ ਆ। ਗੈਸ ਵੀ ਡੋਮੈਸਟਿਕ ਵਿੱਚ ਭਰ ਰਹੇ ਆ, ਜਿੱਥੋਂ ਵੀ ਪੈਦਾ ਕਰ, ਜਿਸ ਤਰ੍ਹਾਂ ਵੀ ਪੈਦਾ ਕਰਦੇ ਆ, ਪਰ ਇਸੇ ਤਰ੍ਹਾਂ ਹੀ ਉਹ 14 ਕਿਲੋ ਗੈਸ ਭਰੀ ਜਾ ਰਹੀ ਵਿੱਚ।
ਸਰ, ਇਹ ਗਲਤ ਵਾ?
ਹੈ ਹੀ ਗਲਤ ਹੈ, ਬਿਲਕੁਲ ਸਰਾਸਰ ਗਲਤ ਹੈ, ਹਾਂ।
ਸਰ, ਇਹ ਕਿੰਨੇ ਕੁ ਸਿਲੰਡਰ ਇਹਨਾਂ ਦੇ ਲੱਗ ਜਾਂਦੇ ਹੋਣਗੇ ਅੰਦਾਜ਼ਾ?
ਅੰਦਾਜ਼ਾ ਹੁਣ ਕੁਝ ਕਹਿ ਨਹੀਂ ਸਕਦੇ, ਪਰ ਰੂਟੀਨ 'ਚ ਇਹਨਾਂ ਦੇ ਕੰਮ ਚੱਲਦੇ ਆ ਨਾ, ਰੋਟੀ ਪਾਣੀ ਤੇ ਇਹਨਾਂ ਦਾ ਚੱਲ ਰਿਹਾ ਨਾ, ਇਹਦਾ ਮਤਲਬ ਇਹਨਾਂ ਦਾ ਕੰਮ ਹੈ।
ਕੰਮ ਹੈ।
ਹੈ ਕਿ ਨਹੀਂ?
ਪਰ ਜਾਂ ਗੱਡੀਆਂ ਵਾਲਿਆਂ ਤੇ ਸੀਐਨਜੀ ਅਲਾਉਡ ਹੁੰਦੀ ਵਾ?
ਬਿਲਕੁਲ, ਸੀਐਨਜੀ ਸਟੇਸ਼ਨ ਹੁਣ ਹੈ ਹੀ ਆ ਉਹ ਅੰਮ੍ਰਿਤਸਰ, ਜਿੱਥੇ ਵੀ ਕਿਤੇ ਲਾਗੇ ਲਾਗੇ ਕੰਪਨੀਆਂ ਨੇ ਖੋਲ੍ਹੀ ਆ, ਪਰ ਇਹ ਉਹਨਾਂ ਵੱਲ ਨਹੀਂ ਧਿਆਨ ਦੇਣਾ, ਗੱਡੀਆਂ ਇਹ ਨਾਲ ਲਾਈਆਂ ਹੀ ਗੈਸ ਤੇ ਹੋਣਗੀਆਂ। ਹੈਂ।
ਪਰ ਕਿ ਸਰ
ਜਾਂ ਛੋਟੇ ਸਿਲੰਡਰ ਵੀ 1 2 2 ਕਿਲੋ ਵਾਲੇ ਆ, ਉਹ ਵੀ ਇਸ ਤਰ੍ਹਾਂ ਹੀ ਚੱਲ ਰਹੇ ਆ। ਉਹ ਵੀ ਬਾਹਰ, ਉਹ ਜਦ ਕਿ ਉਹ ਵੀ ਅਲਾਉਡ ਨਹੀਂ ਹੈਗੇ, ਉਹ ਪ੍ਰਾਈਵੇਟ ਤੌਰ ਤੇ ਬਾਹਰੋਂ ਬਾਹਰ ਭਰ ਕੇ ਕਿਲੋ 2 ਕਿਲੋ 100 ਰੁਪਏ, 150 ਰੁਪਏ ਕਿਲੋ ਭਰ ਰਹੇ, ਜਦ ਕਿ ਕੰਪਨੀ ਵੱਲੋਂ 5 ਕਿਲੋ ਦਾ ਸਿਲੰਡਰ ਪ੍ਰੋਵਾਈਡ ਹੈਗਾ, ਜਿਹੜੇ ਕਿ ਅਸੀਂ ਕੰਪਨੀ ਦੇ ਰੇਟ ਤੇ ਹੀ ਦੇਣਾ ਵਾ।
ਪਰ ਇਹ ਜੋ ਕਰ ਰਹੇ ਫਿਰ ਗਲਤ ਹੈ ਜੀ।
ਹਾਂ, ਬਿਲਕੁਲ ਗਲਤ ਹੈਗੀ।